ਲਗਾਤਾਰ ਜੋ ਹੈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰੋਗਰਾਮ ਕਰ ਰਹੀ ਹੈ, ਜੈਸੇ ਨਗਰ ਕੀਰਤਨ ਨਿਕਾਲੇ ਗਏ। ਅਬ ਜਿਹੜਾ ਪ੍ਰੋਗਰਾਮ ਹੈ ਉਹ ਹੁਣ ਲਗਾਤਾਰ 19 ਤਰੀਕ ਤੋਂ ਸ਼ੁਰੂ ਹੋਣਾ ਹੈ। 19 ਤਰੀਕ ਨੂੰ ਇਸ ਲਾਲ ਕਿਲੇ ਦੇ ਉੱਤੇ ਜਿੱਥੇ ਲਾਈਟ ਐਂਡ ਸਾਊਂਡ ਪ੍ਰੋਗਰਾਮ ਤੁਸੀਂ ਦੇਖ ਸਕਦੇ ਹੋ, ਉਹ ਸਾਹਮਣੇ ਦੀਵਾਰ ਦੇ ਉੱਤੇ ਕੀਤਾ ਜਾਏਗਾ। ਨਾਲ ਹੀ ਇਹ ਜਿਹੜਾ ਇੱਥੇ ਇਵੈਂਟ ਹਾਲ ਬਣਾਇਆ ਗਿਆ, ਜਿੱਥੇ ਬੱਚਿਆਂ ਦੇ ਸਕੂਲਾਂ ਦੇ ਬੱਚਿਆਂ ਦੇ ਪਰਫਾਰਮੈਂਸਸ ਹੋਣੀਆਂ ਨੇ, ਬੱਚਿਆਂ ਨੂੰ ਗੱਤਕੇ ਦੀਆਂ ਪਰਫਾਰਮੈਂਸ ਹੋਣੀਆਂ। ਔਰ ਨਾਲ ਹੀ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਵੱਡਾ ਟੈਂਟ ਬਣਾਇਆ ਗਿਆ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੋਣਾ। 3 ਦਿਨ ਲਗਾਤਾਰ ਉੱਥੇ 23, 24, 25 ਨੂੰ ਇੱਥੇ ਕੀਰਤਨ ਦਰਬਾਰ ਸਜਾਏ ਜਾਣੇ। ਇਵੈਂਟ ਹਾਲ ਬਣਾਇਆ, ਲੋਕ ਜਿਹੜੇ ਬਾਹਰੋਂ ਆ ਰਹੇ ਨੇ ਦੇਸ਼ਾਂ ਵਿਦੇਸ਼ਾਂ 'ਚ, ਉਹਨਾਂ ਦੇ ਰਹਿਣ ਵਾਸਤੇ ਟੈਂਟ ਸਿਟੀ ਤਿਆਰ ਕੀਤੀ ਜਾ ਰਹੀ ਹੈ ਤਾਂ ਕਿ ਉਹਨਾਂ ਦੇ ਰਹਿਣ ਦੇ ਵਿੱਚ ਕੋਈ ਪ੍ਰਬੰਧ ਨਾ ਹੋਏ। ਲੰਗਰ ਦੇ ਪ੍ਰਬੰਧ ਪ੍ਰੋਪਰ ਤਰੀਕੇ ਨਾਲ ਕੀਤੇ ਜਾ ਰਹੇ ਨੇ। ਲੋਕਾਂ ਦੀ ਬੜੀ ਆਸਥਾ ਹੈ ਗੁਰੂ ਤੇਗ ਬਹਾਦਰ ਸਾਹਿਬ ਦੇ ਇਸ ਸ਼ਹਾਦਤ ਦੇ ਸਮੇਂ ਦੇ ਵਿੱਚ ਇਸ ਪ੍ਰੋਗਰਾਮ ਦੇ ਉੱਤੇ 350 ਸਾਲਾਂ ਪਹੁੰਚੀ ਹੈ ਔਰ ਬਹੁਤ ਵੱਡੀ ਸਾਨੂੰ ਡਿਮਾਂਡਸ ਆ ਰਹੀ ਹੈ ਉਹਨਾਂ ਦੇ ਰਿਹਾਇਸ਼ ਦੀ, ਉਹਨਾਂ ਦੇ ਸਾਰੇ ਪ੍ਰਬੰਧਾਂ ਦੀ। ਸੋ ਸਾਰਿਆਂ ਦਾ ਜਾਇਜ਼ਾ ਲੈਣ ਅਸੀਂ ਇਸ ਤੇ ਸਾਰੇ ਇਕੱਠੇ ਹੋਏ।
लेकिन जिस तरीके से सामने ब्लास्ट भी हुआ है, लोगों में असमंजस की स्थिति है, संगत को क्या कहेंगे?
ਨਹੀਂ ਦੇਖੋ, ਇਹ ਬਲਾਸਟ ਬੜਾ ਅਨਫੋਰਚੂਨੇਟ ਗੱਲ ਹੈ ਕਿ ਹੋਇਆ, ਮਗਰ ਇਹਦੇ ਨਾਲ ਇਸ ਸ਼ਤਾਬਦੀ ਦੇ ਪ੍ਰੋਗਰਾਮ ਦੇ ਵਿੱਚ ਕੋਈ ਬਾਧਾ ਨਹੀਂ ਹੈ, ਕੋਈ ਪ੍ਰੋਬਲਮਸ ਨਹੀਂ ਹੈ। ਸਾਰੇ ਪੁਖਤਾ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਗਏ ਨੇ। ਸੋ ਮੈਨੂੰ ਨਹੀਂ ਲੱਗਦਾ ਕਿ ਕੋਈ ਇਹੋ ਜਿਹੀ ਗੱਲ ਜਿਹੜੀ ਹੈ ਕਿ ਲੋਕਾਂ ਦੇ ਦਿਲਾਂ 'ਚ ਹੈਗੀ ਹੈ। ਬਹੁਤ ਵਧੀਆ ਤਰੀਕੇ ਦੇ ਨਾਲ ਜਦ ਪ੍ਰਬੰਧ ਕੀਤੇ ਜਾਂਦੇ ਨੇ ਸਾਰਾ ਕੁਝ, ਤੇ ਲੋਕ ਉੱਥੇ ਆਪਣੇ ਆਪ ਬੜੀ ਵੱਡੀ ਗਿਣਤੀ ਦੇ ਵਿੱਚ ਜਿੱਥੇ ਪਹੁੰਚ ਰਹੇ ਨੇ, ਸਾਡਾ ਵੀ ਫਰਜ਼ ਬਣਦਾ ਕਿ ਉਹਨਾਂ ਦੇ ਸਾਰੇ ਪ੍ਰਬੰਧਕਾਂ ਦਾ ਧਿਆਨ ਰੱਖਿਆ ਜਾਏ।
ਕੀ ਕੀ कार्यक्रम होने हैं अगर बात?
ਮੈਂ ਤੁਹਾਨੂੰ ਦੱਸਿਆ, 3 ਦਿਨ ਲਗਾਤਾਰ ਕੀਰਤਨ ਦਰਬਾਰ ਹੋਣੇ, ਨਿਰੋਲ ਕੀਰਤਨ ਹੋਣਾ ਔਰ ਵੱਖ-ਵੱਖ ਉੱਘੇ ਰਾਗੀ ਜਿਹੜੇ ਪੰਥ ਦੇ ਹੈਗੇ ਨੇ, ਸਾਰਿਆਂ ਦੇ ਪ੍ਰੋਗਰਾਮ ਹੋਣਗੇ। ਮਿਊਜ਼ੀਅਮ ਜਿਹੜਾ ਬਣਾਇਆ ਗਿਆ, ਉਹਦੇ ਵਿੱਚ ਇਤਿਹਾਸ ਜਿਹੜਾ ਹੈ, ਸਿੱਖ ਇਤਿਹਾਸ ਦੱਸਿਆ ਜਾਏਗਾ ਔਰ ਜਿਹੜੇ ਇਵੈਂਟ ਹਾਲ ਹੈ ਉਹਦੇ ਵਿੱਚ ਅਲੱਗ-ਅਲੱਗ ਪਰਫਾਰਮੈਂਸਿਸ ਹੋਣਗੀਆਂ, ਸਕੂਲਾਂ ਦੇ ਬੱਚਿਆਂ ਦੇ ਪਰਫਾਰਮੈਂਸ ਹੋਣਗੀਆਂ, ਲਾਈਟ ਸਟੇਜ ਸ਼ੋਜ਼ ਹੋਣਗੇ ਔਰ ਗੱਤਕੇ ਦੀਆਂ ਪਰਫਾਰਮੈਂਸਿਸ ਹੋਣਗੀਆਂ। ਇਹ 3-3 ਘੰਟੇ ਦੇ ਰੋਜ਼ ਦੇ ਜਿਹੜੇ ਪ੍ਰੋਗਰਾਮ ਰੱਖੇ ਗਏ ਨੇ ਔਰ ਲਗਾਤਾਰ ਜਿਹੜੇ ਸ਼ਾਮੀ 5 ਵਜੇ ਤੋਂ ਲੈ ਕੇ ਰਾਤ 11 ਵਜੇ ਤੱਕ ਜਿਹੜਾ ਉਹ ਇੱਥੇ ਮੇਨ ਦਰਬਾਰ ਹਾਲ ਦੇ ਵਿੱਚ ਇੱਕ ਪ੍ਰੋਗਰਾਮ ਹੋਣਾ।
ਦੇਖੋ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਲਾਲ ਕਿਲੇ ਦੇ ਮੈਦਾਨ ਦੇ ਉੱਤੇ ਜੋ ਸਮਾਗਮ ਉਲੀਕੇ ਗਏ ਆ, ਬਹੁਤ ਵੱਡੀ ਗਿਣਤੀ ਦੇ ਵਿੱਚ ਸਾਨੂੰ ਉਮੀਦ ਹੈ ਕਿ ਸੰਗਤ ਇੱਥੇ ਪਹੁੰਚੇਗੀ। ਔਰ ਇਹ ਸਾਰੇ ਸਮਾਗਮ ਜਿੱਥੇ 23, 24, 25 ਨੂੰ ਕੀਰਤਨ ਦਰਬਾਰ ਔਰ ਹੋਰ ਜੋ ਸਮਾਗਮ, ਧਾਰਮਿਕ ਸਮਾਗਮ ਹੈ, ਉਹ ਚੱਲਣਗੇ, ਉੱਥੇ ਹੀ 20 ਤਰੀਕ ਤੋਂ ਲੈ ਕੇ 25 ਤਰੀਕ ਤੱਕ ਲਾਲ ਕਿਲੇ ਦੀ ਫਸੀਲ ਦੇ ਉੱਤੇ ਜਿੱਥੇ ਲਾਈਟ ਐਂਡ ਸਾਊਂਡ ਸ਼ੋਅ ਤੇ ਮਿਊਜ਼ੀਅਮ ਜਿਹੜਾ ਹੈ ਗੁਰੂ ਤੇਗ ਬਹਾਦਰ ਸਾਹਿਬ ਦੇ ਜੀਵਨੀ ਤੇ ਆਧਾਰਿਤ, ਉਹ ਸਾਰਾ ਹੀ 20 ਤੋਂ 25 ਤੱਕ ਲਗਾਤਾਰ ਚੱਲੇਗਾ।
ਪੁਖਤਾ ਪ੍ਰਬੰਧ ਇੱਥੇ ਅਸੀਂ ਰਿਹਾਇਸ਼ ਦੇ, ਲੰਗਰ ਦੇ, ਸੰਗਤ ਦੀ ਸੁਵਿਧਾ ਦੇ ਉਹ ਕੀਤੇ ਗਏ ਆ ਔਰ ਅਸੀਂ ਬੇਨਤੀ ਕਰਦੇ, ਅਪੀਲ ਕਰਦੇ ਸੰਗਤ ਨੂੰ ਕਿ ਵੱਡੀ ਗਿਣਤੀ ਦੇ ਵਿੱਚ ਸੰਗਤ punjab, ਹਰਿਆਣਾ, ਦੇਸ਼ਾਂ ਵਿਦੇਸ਼ਾਂ ਤੋਂ ਹਰ ਜਗ੍ਹਾ ਤੋਂ ਇੱਥੇ ਪਹੁੰਚੇ ਤਾਂ ਕਿ ਅਸੀਂ ਸਾਰੇ ਮਿਲ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਹ ਮਹਾਨ ਜੋ ਸ਼ਹਾਦਤ ਹੈ, 350 ਸਾਲ ਪਹਿਲਾਂ ਜੋ ਸ਼ਹਾਦਤ ਹੋਈ ਸੀ ਧਰਮ ਨੂੰ ਬਚਾਉਣ ਦੇ ਲਈ, ਧਰਮ ਰੱਖਿਅਕ ਦੇ ਤੌਰ ਤੇ, ਉਸ ਨੂੰ ਵੱਡੇ ਪੱਧਰ ਦੇ ਉੱਤੇ ਮਨਾ ਸਕੀਏ।
350 ਸਾਲਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਹਾਨ ਸ਼ਹਾਦਤ ਨੂੰ ਸਮਰਪਿਤ ਇੱਥੇ ਪ੍ਰੋਗਰਾਮ ਹੋ ਰਹੇ ਨੇ। ਜੋ ਤੁਸੀਂ ਇਹ ਦੇਖ ਰਹੇ ਜੇ, ਵੱਡੇ ਪੰਡਾਲ ਲੱਗੇ ਨੇ ਇੱਥੇ। ਸੀਸਗੰਜ ਸਾਹਿਬ ਤੋਂ ਕੋਰੀਡੋਰ ਬਣਿਆ, ਪੂਰਾ ਕੋਰੀਡੋਰ ਸੀਸਗੰਜ ਸਾਹਿਬ ਤੋਂ ਇੱਥੇ ਲਾਲ ਕਿਲ੍ਹੇ ਤੱਕ ਆ ਰਿਹਾ, ਸੰਗਤਾਂ ਆ ਜਾ ਸਕਣ ਵਿੱਚ। ਇੱਥੇ ਜਿੱਥੇ ਰੈਜ਼ੀਡੈਂਸ਼ੀਅਲ ਕੰਪਲੈਕਸ ਬਣਾਏ ਗਏ ਨੇ, ਰਹਿਣ ਦਾ ਇੰਤਜ਼ਾਮ ਕੀਤਾ ਗਿਆ, ਪ੍ਰੋਪਰ ਟੈਂਟ ਸਿਟੀ ਬਣਾ ਕੇ ਹਰ ਤਰ੍ਹਾਂ ਦੀ ਉਹ 'ਚ ਸੁਵਿਧਾ ਦਿੱਤੀ ਗਈ ਆ। ਉੱਥੇ ਹੀ ਇੱਥੇ ਲਾਈਟ ਐਂਡ ਸਾਊਂਡ ਸ਼ੋਅ ਕੀਤੇ ਜਾਣਗੇ, ਇੱਥੇ ਮਿਊਜ਼ੀਅਮ ਬਣਾਇਆ ਗਿਆ, ਇਵੈਂਟਸ ਹੋਣਗੇ ਡਿਫਰੈਂਟ ਡਿਫਰੈਂਟ, ਔਰ 23, 24, 25 ਨੂੰ ਇੱਥੇ ਵੱਡੇ ਸਮਾਗਮ ਵੀ ਹੋਣਗੇ। ਕੀਰਤਨ ਸਮਾਗਮ ਜਿਹਦਾ ਬਹੁਤ ਵੱਡਾ 50,000 ਦੀ ਸਿਟਿੰਗ ਦੇ ਪੰਡਾਲ ਬਣੇ ਨੇ। ਸੋ ਮੈਂ ਆਪ ਜੀ ਚੈਨਲ ਦੇ ਮਾਧਿਅਮ ਤੋਂ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਵੱਧ ਤੋਂ ਵੱਧ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਇਸ ਮਹਾਨ ਸ਼ਹਾਦਤ ਨੂੰ ਸਮਰਪਿਤ ਸਮਾਗਮਾਂ 'ਚ ਦਰਸ਼ਨ ਦੇ ਕੇ ਸੰਗਤਾਂ ਨੂੰ ਨਿਹਾਲ ਕਰਨ, ਸੰਗਤਾਂ ਵੱਧ ਤੋਂ ਵੱਧ ਪੱਧਰ ਦੇ ਉੱਤੇ ਪਹੁੰਚਣ ਦੀ ਕਿਰਪਾਲਤਾ ਕਰਨ।